ਸਕਦੇ, ਉਹਨੂੰ ਅਵਤਾਰ ਨਹੀਂ ਕਹਿ ਸਕਦੇ। ਤੇ ਮੈਂ ਕਿਹਾ, ਮਿੱਤਰਾ, ਮੈਂ ਤੇਰੇ ਵਿਚਾਰ ਕੁਝ ਪੁਸਤਕਾਂ 'ਚ ਦੇਖੇ ਹੈ, ਤੇਰਾ ਇਸ਼ਟ ਹੈ ਰਾਮ, ਪਰ ਤੂੰ ਦੱਸ ਸਕਦਾ ਹੈ ਕਿ ਰਾਮ ਨੇ ਰਾਵਣ ਨੂੰ ਵਿਚਾਰਾਂ ਨਾਲ ਜਿੱਤਿਆ ਸੀ, ਗਿਆਨ ਨਾਲ ਜਿੱਤ ਰਿਹਾ ਸੀ, ਸ਼ਾਸਤਰ ਨਾਲ ਜਿੱਤਿਆ ਸੀ, ਖਿਮਾ ਨਾਲ ਜਿੱਤਿਆ ਸੀ? ਕਿਆ ਸਿੱਧ ਕਰ ਸਕਦਾ ਹੈ? ਕਿਉਂਕਿ ਬਾਰ-ਬਾਰ ਕਹਿੰਦਾ ਸੀ ਜਿਹੜਾ ਅਵਤਾਰ ਹੁੰਦਾ ਉਹਦੇ ਵਿਚਾਰ ਇਤਨੇ ਉੱਚੇ ਹੁੰਦੇ ਨੇ, ਉਹ ਵਿਚਾਰਾਂ ਨਾਲ ਹੀ ਜਿੱਤ ਲੈਂਦਾ, ਤਲਵਾਰ ਦੀ ਲੋੜ ਹੀ ਨਹੀਂ। ਅਵਤਾਰ ਇਤਨਾ ਮਹਾਨ ਹੁੰਦਾ ਹੈ, ਉਹ ਗਿਆਨ ਨਾਲ ਹੀ ਕਾਇਲ ਕਰ ਲੈਂਦਾ, ਤੋਪ ਤਲਵਾਰ ਦੀ ਲੋੜ ਹੀ ਨਹੀਂ ਪੈਂਦੀ। ਤੇ ਮੈਂ ਆਖਿਆ, ਰਾਮ ਦੀ ਇਹ ਦਸ਼ਾ ਕਿਉਂ ਬਣੀ, ਉਹਨੂੰ ਤਲਵਾਰ ਤੇ ਤੀਰ ਦੀ ਕਿਉਂ ਲੋੜ ਪੈ ਗਈ? ਸਪਸ਼ਟ ਕਰੋ ਇਸ ਗੱਲ ਨੂੰ। ਮੈਂ ਜਾਂ ਤੇ ਕਹਿ ਦੋ ਕਿ ਰਾਵਣ ਗਿਆਨ ਨਾਲ ਮਰਿਆ ਸੀ, ਸ਼ਾਂਤੀ ਨਾਲ ਮਰ ਗਿਆ, ਵਿਚਾਰ ਨਾਲ ਮਰਿਆ ਸੀ, ਐਸੀ ਗੱਲ ਤੇ ਹੈ ਨਹੀਂ। ਲੜਾਈ ਹੋਈ, ਬਹੁਤ ਵੱਡਾ ਯੁੱਧ ਹੋਇਆ। ਤੇ ਮੈਂ ਕਿ ਕੁਝ ਤੁਸੀਂ ਸਿੱਧ ਕਰ ਸਕਦੇ ਹੋ ਕਿ ਸ੍ਰੀ ਕ੍ਰਿਸ਼ਨ ਨੇ ਦੁਰਯੋਧਨ ਨੂੰ ਗਿਆਨ ਨਾਲ ਮਾਰਿਆ ਸੀ, ਵਿਚਾਰ ਨਾਲ ਮਾਰਿਆ ਸੀ, ਸ਼ਾਂਤੀ ਨਾਲ ਮਾਰਿਆ ਸੀ? ਕਤਈ ਨਹੀਂ। ਤਲਵਾਰ, ਸੁਦਰਸ਼ਨ ਚੱਕਰ, ਸ਼ਸਤਰ ਦੀ ਗੱਲ ਹੋਈ, ਉਹ ਸ਼ਸਤਰ ਉਠਾ ਕੇ ਅਵਤਾਰ ਹੋ ਸਕਦੇ ਨੇ ਤੇ ਗੁਰੂ ਗੋਬਿੰਦ ਸਿੰਘ ਜੀ ਸ਼ਸਤਰ ਚੁੱਕ ਲੈਣ, ਉਹ ਤੁਹਾਡੀ ਦ੍ਰਿਸ਼ਟੀ 'ਚ ਅਵਤਾਰ ਨਹੀਂ। ਜਾਂ ਤੇ ਅਗਿਆਨਤਾ ਹੈ ਤੁਹਾਡੀ ਜਾਂ ਤੁਹਾਡਾ ਤਅੱਸੁਬਪਣਾ ਹੈ, ਤੰਗ ਦਿਲੀ। ਇਹਨਾਂ ਦੋਵਾਂ 'ਚ ਇੱਕ ਗੱਲ ਜ਼ਰੂਰ ਹੈ, ਜੇ ਅਗਿਆਨਤਾ ਹੈ ਤਾਂ ਫਿਰ ਕਾਬਲੇ ਮੁਆਫ ਹੋ ਤੁਸੀਂ, ਤੇ ਜੇ ਤਅੱਸੁਬ ਹੈ ਤਾਂ ਫਿਰ ਫਿਟਕਾਰ ਹੈ, ਲਾਨਤ ਹੈ ਕਿ ਐਸੇ ਮਹਾਂਪੁਰਸ਼ ਦੀ ਕਰਨੀ ਦੇ ਉੱਤੇ ਸ਼ੱਕ ਕਰੋ ਔਰ ਉਹਨੂੰ ਨਿਖੇਧ ਜ਼ਾਹਿਰ ਕਰਨ ਦੀ ਕੋਸ਼ਿਸ਼ ਕਰੋ ਜਿਸ ਨੇ ਦੇਸ਼ ਵਾਸੀਆਂ ਵਾਸਤੇ ਇੱਕ ਮਹਾਨ ਕੰਮ ਕੀਤਾ, ਬੜਾ ਉੱਚਾ ਕੰਮ ਕੀਤਾ।